Hey guys, welcome back. ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਬਹੁਤ ਬਹੁਤ ਸਵਾਗਤ ਹੈ। ਤੇ ਜਿਹੜਾ ਅੱਜ ਦਾ ਵਲੌਗ ਹੈ, ਹੁਣ ਆਪਾਂ ਸਟਾਰਟ ਕਰ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਹਲੇ ਤੱਕ ਜਿਹੜਾ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ, ਜੋ ਕਿ ਬਿਲਕੁਲ ਫ੍ਰੀ ਹੈ। ਤੇ ਜਿਹੜਾ ਉਹਦੇ ਕੋਲ ਨੋਟੀਫਿਕੇਸ਼ਨ ਬੈਲ ਹੈ, ਤੁਸੀਂ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਕਿ ਜਦੋਂ ਵੀ ਆਪਾਂ ਆਪਦੀ ਨਵੀਂ ਵੀਡੀਓ ਪਾਈਏ ਤਾਂ ਉਸਦਾ ਨੋਟੀਫਿਕੇਸ਼ਨ ਆ ਜਿਹੜਾ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਜਿਹੜਾ ਹੁਣ ਟਾਈਮ ਆਥਣ ਦਾ 6:15 ਹੋ ਚੁੱਕੇ ਨੇ। ਤੇ ਚਲੋ ਅੱਜ ਜਿਹੜਾ ਆਪਾਂ ਵਲੌਗ ਆ ਆਪਾਂ ਸਟਾਰਟ ਕਰਦੇ ਹਾਂ। ਲਓ ਗਾਇਜ਼, ਜਿਹੜਾ ਅੱਜ ਦਾ ਮੌਸਮ ਹੈ ਉਹ ਮੀਂਹ ਹਨੇਰੀ ਵਾਲਾ ਹੋ ਰਿਹਾ ਹੈ। ਮੀਂਹ ਪਹਿਲਾਂ ਪੈ ਕੇ ਹਟਿਆ, ਹੁਣ ਇੱਧਰ ਬੱਦਲ ਫੇਰ ਹੋ ਚੁੱਕਿਆ ਗਾ। ਹੁਣ ਤਾਂ ਮੀਂਹ ਦੀ ਲੋੜ ਵੀ ਨਹੀਂ, ਜਦੋਂ ਲੋੜ ਹੁੰਦੀ ਆ ਉਦੋਂ ਮੀਂਹ ਨਹੀਂ ਆਉਂਦਾ। ਤੇ ਹੁਣ ਤਾਂ ਲੋੜ ਵੀ ਨਹੀਂ ਸੀ। ਕਣਕ ਵੱਢ ਰਹੇ ਨੇ ਲੋਕ, ਤੂੜੀ ਬਣਾ ਰਹੇ ਨੇ, ਪਰ ਆਪਾਂ ਕਣਕ ਆ ਜਿਹੜੀ ਉਹ ਵੱਢ ਲਈ ਸੀ, ਆਪਣੀ ਤੂੜੀ ਰਹਿੰਦੀ ਆ ਬਣਾਉਣ ਵਾਲੀ। ਪਰ ਚਲੋ ਕੋਈ ਗੱਲ ਨਹੀਂ, ਰੱਬ ਦੀ ਮਰਜ਼ੀ। ਤੇ ਸਾਰਾ ਕੰਮ ਹੁਣ ਖੜ੍ਹਾ ਦਿੱਤਾ ਰੱਬ ਨੇ। ਆਹ ਦੇਖੋ, ਆਪਣਾ ਟਰੈਕਟਰ ਆ ਚੁੱਕੇ ਨੇ ਸਾਰੇ ਘਰੇ। ਹੁਣ ਆਪਣੀ ਜਿਹੜੀ ਤੂੜੀ ਵਾਲੀ ਮਸ਼ੀਨ ਆ ਉਹ ਨਹੀਂ ਆਈ, ਪਰ ਸਾਰੇ ਲੋਕਾਂ ਦੇ ਜਿਹੜੇ ਕੰਮ ਨੇ ਖੜ੍ਹਾ ਦਿੱਤੇ ਨੇ। ਮੰਡੀਆਂ 'ਚ ਲੋਕਾਂ ਦੀ ਕਣਕ ਪਈ ਹੈ। ਦੇਖੋ ਹੁਣ ਬੱਦਲ ਫੇਰ ਹੋ ਚੁੱਕਿਆ, ਨਾਲ ਤਾਂ ਹਨੇਰੀ ਇੰਨੀ ਆਈ, ਨਾਲੇ ਫਿਰ ਉਦੋਂ ਬਾਅਦ 'ਚ ਮੀਂਹ ਆ ਗਿਆ। ਇੰਨੀ ਤੇਜ਼ ਹਵਾ ਹੁਣ ਵੀ ਬਹੁਤ ਤੇਜ਼ ਚੱਲ ਰਹੀ ਹੈ ਤੇ ਇੱਧਰ ਬੱਦਲ ਫੇਰ ਬਹੁਤ ਜ਼ਿਆਦਾ ਹੋ ਚੁੱਕਿਆ। ਤੇ ਚਲੋ ਆਪਾਂ ਦੇਖਦੇ ਹਾਂ ਆਪਾਂ ਹੁਣ ਕੀ ਕਰਦੇ ਹਾਂ ਤੇ ਤੁਹਾਡੇ ਨਾਲ ਵੀ ਆਪਾਂ ਜਿਹੜਾ ਸ਼ੇਅਰ ਕਰਦੇ ਹਾਂ। ਤੇ ਚੈਨਲ ਨੂੰ ਸਬਸਕ੍ਰਾਈਬ ਪਲੀਜ਼ ਕਰ ਲਿਓ। ਤੇ ਆਪਣਾ ਇੱਧਰ ਗਾਰਡਨ ਹੈ, ਆਪਣਾ ਘਾਹ ਵੀ ਕੱਟਣ ਵਾਲਾ ਹੋ ਰਿਹਾ। ਤੇ ਜਿਹੜਾ ਉਰੇ ਆਪਾਂ ਇੱਕ ਹੋਰ ਤਾਂ ਆਪਣੇ ਮੇਰੇ ਹਿਸਾਬ ਨਾਲ ਸਾਰੇ ਜਿਹੜੇ ਆਹ ਪਲਾਂਟਸ ਚੱਲ ਪਏ, ਪੌਦੇ ਚੱਲ ਪਏ। ਆਹ ਤਾਂ ਅਮਰੂਦ ਹੈ, ਇਹ ਵੀ ਚੱਲ ਪਿਆ। ਤੇ ਉਹ ਮੌਸਮੀ, ਆਹ ਅੰਜੀਰ, ਇੱਥੇ ਅੰਜੀਰ ਲੱਗੀ ਸੀ, ਪਰ ਅੰਜੀਰ ਲੱਗੀ ਤਾਂ ਹੈਗੀ ਸੀ ਪਰ ਉਹ ਸਫਲ ਨਹੀਂ ਰਹੀ, ਪਤਾ ਨਹੀਂ ਪਿਲ ਪਿਲ ਜੇ ਕਰਨ ਲੱਗ ਗਈ ਸੀ। ਤੇ ਉਹ ਪਪੀਤਾ, ਦੋ ਪਪੀਤੇ ਲਾਏ ਸੀ, ਉਹਨਾਂ 'ਚੋਂ ਦੋਨੇ ਨਹੀਂ ਚੱਲੇ। ਬਾਅਦ 'ਚੋਂ ਲੁਧਿਆਣੇ ਜਦੋਂ ਮੇਲਾ ਹੁੰਦਾ ਯੂਨੀਵਰਸਿਟੀ ਤੋਂ ਦੋ ਹੋਰ ਲੈ ਕੇ ਆਏ, ਦੋਨਾਂ 'ਚੋਂ ਇੱਕ ਉਹਨਾਂ 'ਚੋਂ ਵੀ ਨਹੀਂ ਚੱਲਿਆ ਤੇ ਇੱਕ ਆਹ ਚੱਲਿਆ। ਇਹ 'ਤੇ ਵੀ ਦੇਖੋ, 3 ਕੁ ਸਾਲ ਇਹਦੀ ਉਮਰ ਹੁੰਦੀ ਹੈ, 6 ਮਹੀਨੇ ਇਹਨੂੰ ਲਾਏ ਨੂੰ ਹੋ ਗਏ, 2.5 ਸਾਲ ਇਹਦੀ ਉਮਰ ਰਹਿ ਗਈ। ਦੇਖੋ ਕੀ ਫਲ ਦਊਗਾ ਇਹ ਕੀ ਨਾ। ਤੇ ਇੱਧਰ ਆਪਣਾ ਚੀਕੂ ਤੇ ਆਪਣਾ ਇੱਥੇ ਛੋਟਾ ਜਿਹਾ ਜਿਹੜਾ ਚੀਕੂ ਆ ਉਹ ਵੀ ਲੱਗ ਰਿਹਾ ਹੈਗਾ। ਤੇ ਜਿਹੜਾ ਇੱਕ ਆਪਾਂ ਉਰੇ ਆੜੂ ਲਾਇਆ ਸੀ, ਉਹ ਤਾਂ ਪਤਾ ਹੀ ਨਹੀਂ ਕਿੱਥੇ ਵਗ ਗਿਆ, ਰੱਬ ਨੂੰ ਪਿਆਰਾ ਹੋ ਗਿਆ। ਉਹ ਤਾਂ ਦੇਖਣ ਵੇਲੇ ਲੱਗਦਾ ਸੀ ਵੀ ਉਹ ਤਾਂ ਕਿੱਥੇ ਹੋਊਗਾ। ਜੇ ਤੁਸੀਂ ਉਹ ਵਾਲਾ ਵਲੌਗ ਨਹੀਂ ਦੇਖਿਆ ਤਾਂ ਦੇਖਿਓ, ਉਹ ਵਿਚਾਰਾ
ਡੱਕਾ ਜਿਹਾ ਨਾ।
ਦੇਖਿਓ, ਉਹ ਵਿਚਾਰਾ ਜਮੀ ਡੱਕਾ ਜਿਹਾ ਸੀਗਾ। ਤੇ ਆਪਣਾ ਘਾਹ ਵਧੀਆ ਹੋ ਗਿਆ, ਹੁਣ ਤਾਂ ਇਹ ਕੱਟਣ ਵਾਲਾ ਹੋ ਰਿਹਾ, ਹੁਣ ਕੰਮ ਕਰਕੇ ਕੱਟਿਆ ਨਹੀਂ ਜਾ ਰਿਹਾ, ਕੱਟ ਕੇ ਤਾਂ ਬਹੁਤ ਸੋਹਣਾ ਹੋ ਜਾਂਦਾ ਹੈਗਾ। ਤੇ ਇੱਧਰ ਆਪਾਂ ਬਾਕੀ ਸਾਰੇ ਕੁਛ ਲਗਾ ਰੱਖਿਆ ਇੱਥੇ, ਆ ਟਮਾਟਰ ਵਗੈਰਾ ਤੇ ਆਹ ਫਲੀਆਂ ਤੇ ਉੱਧਰ ਪਤਾ ਨਹੀਂ ਕੀ ਹੈ। ਤੇ ਚਲੋ ਆਪਾਂ ਹੁਣ ਅੰਦਰ ਚੱਲਦੇ ਹਾਂ ਤੇ ਦੇਖਦੇ ਹਾਂ ਕੀ ਕਰਨਾ ਆਪਾਂ।
ਤੇ ਉਰੇ ਜਿਹੜੀ ਮੰਮਾ ਨੇ, ਮੈਂ ਕਿਹਾ ਮੈਨੂੰ ਭੁੱਖ ਲੱਗੀ ਆ, ਕੁਝ ਬਣਾ ਦਿਓ। ਤੇ ਉਰੇ ਮੰਮਾ ਨੇ ਜਿਹੜੇ ਗੁਲਗੁਲੇ, ਹਾਂ, ਗੁਲਗੁਲਿਆਂ ਦੀ ਤਿਆਰੀ ਕਰ ਰਹੇ ਨੇ। ਆਪਾਂ ਤੁਹਾਨੂੰ ਦਿਖਾਉਣੇ ਆ ਕਿਵੇਂ ਬਣਾ ਰਹੇ ਨੇ। ਦੇਖੋ। ਇਹ ਉਰੇ ਤਿਆਰੀ ਕਰ ਰਹੇ ਨੇ ਸਭ ਕੁਝ, ਉੱਥੇ ਗੁੜ ਘੋਲ ਰੱਖਿਆ ਹੈਗਾ। ਦੇਖੋ ਕਿੰਨਾ ਕੁ ਪਾਵਾਂ?
ਪਾ ਦੇ ਸਾਰਾ।
ਸਾਰਾ?
ਥੱਲੋਂ ਹੀ ਰੱਖ ਦੀ।
ਬਸ।
ਦੇਖ, ਬਸ। ਹੋਰ ਪਾਉਣਾ ਪਊ ਵਿੱਚ, ਬੋਤਲ ਚ ਪਾ ਦੇ।
ਬੋਤਲ ਚ ਪਾ ਦੇ ਨਾ, ਬਾਹਰ ਹੀ ਰੱਖ ਦਾ। ਕੀ?
ਲੰਗਸ ਹੁੰਦੇ ਨੇ।
ਹਾਂ, ਲੰਗਸ।
ਇਹ ਮਾਰਨੇ ਪੈਂਦੇ ਨੇ, ਫਿਰ ਵਧੀਆ ਬਣਦੇ ਨੇ। ਜਿਹੜੀਆਂ ਗੱਠਾਂ ਜਿਹੀਆਂ ਰਹਿ ਜਾਂਦੀਆਂ ਵਿੱਚ।
Okay ma'am. Guys, ਫਿਰ ਮੀਂਹ ਆ ਚੁੱਕਿਆ ਹੈ।
ਤੁਸੀਂ ਨਹਾਉਣ ਲੱਗ ਗਏ?
ਵਾਸ਼ਰੂਮ ਤਾਂ ਬੰਦ ਨੇ, ਬਾਹਰੇ ਹੋਣਗੇ ਦੁਕਾਨ ਤੇ।
ਫਿਰ ਡੈਡੀ ਨਹੀਂ, ਫਿਰ ਵੀ ਮੈਂ ਨਾ
ਉਹ ਆਪਣੀ ਵੈਸਪਾ ਬਾਹਰ ਹੀ ਖੜੀ ਆ।
ਉੱਤੇ ਨਾ ਹੁੰਦਾ, ਡੈਡੀ ਦੇਖਤਾ।
ਆਟਾ ਮੈਨੂੰ ਵੀ ਲੱਗ ਰਿਹਾ। ਆ ਕੜਾਹੀ ਦੀ ਡੰਡੀ ਕਿੱਥੇ ਆ? ਕੜਾਹੀ ਨਹੀਂ ਹੈ, ਕੀ ਹੁੰਦਾ ਇਹ? ਕੋਈ ਥਾਲ ਭਾਂਡਾ? ਕੋਈ ਟਿਸ਼ੂ ਟੂਸ਼ੂ? ਆ ਲਓ, ਬਚਾ ਲਓ।
ਪੂੜੇ ਵਾਲਾ ਲੱਗਦਾ ਏ।
ਮੰਮੀ, ਪੂੜੇ ਨਹੀਂ ਮੈਂ ਖਾਣੇ, ਮੈਂ ਤਾਂ ਗੁਲਗੁਲੇ ਖਾਣੇ ਨੇ।
ਗੁਲਗੁਲੇ ਖਵਾ ਦੂੰ।
ਯਾਰ, ਬਣਾਉਣ ਕੀ ਲੱਗਦਾ, ਬਣਾ ਤੁਸੀਂ ਕੀ ਦਿੰਦੇ ਹੋ? ਓਏ, ਉਹ ਬਣੇ ਨਾ। ਇਹ ਤਾਂ ਪੂਰੀ ਬਣ ਗਈ। ਇਹ ਤਾਂ ਪੂਰੀ ਬਣ ਗਈ।
ਥੋੜਾ ਜਿਹਾ ਆਟਾ ਹੋਰ ਪਾ ਦਿੰਦੇ ਹਾਂ, ਜੇ ਗੁਲਗੁਲੇ ਖਾਣੇ ਨੇ।
ਆ ਕੀ ਹੋ ਗਿਆ?
ਇਹ ਸੂਜੀ ਕਰਕੇ ਹੋ ਗਿਆ।
ਸੂਜੀ ਵੀ ਪੈਂਦੀ ਹੈ ਇਹ 'ਚ?
ਇਹ ਪਾ ਦੀ ਨਾ। ਇਹਦੀ ਨਾ ਵੀਡੀਓ ਬਣਾਈ। ਵਧੀਆ ਨਹੀਂ ਬਣੀ।
ਹਾਂ, ਹੈਲੋ ਗਾਇਸ, ਤੇ ਜਿਹੜਾ ਉਰੇ ਗਾਇਸ ਮੰਮਾ ਹੋਰੇ ਨਾ ਜਿਹੜੀ ਆਪਣੀ ਦੁਪਹਿਰ ਖਿੜੀ ਨਹੀਂ ਹੁੰਦੀ ਨਾ, ਉਸ ਦੀ ਗੱਲ ਕਰ ਰਹੀਆਂ ਨੇ ਵੀ ਉਹ ਪਾਣੀ ਬਾਰੇ ਤੁਸੀਂ ਸੁਣੋ।
ਪਾਣੀ ਪਾ ਕੇ ਉਹਦੀ ਚੱਲਦੀ ਹੈ ਜਦ ਤਾਂ ਫੁੱਲ ਕੋਈ ਕੱਢੇ ਹੀ ਨਹੀਂ। ਰੋਜ਼ ਪਾਣੀ ਪੈਂਦਾ ਹੈ, ਹੁਣ ਕਿੱਦੇ ਨਹੀਂ ਪਾਉਣੀ ਆ ਮੈਂ ਤੇ ਰੋਜ਼ ਪਾਣੀ। ਉਹਦੇ ਤਾਂ ਹੀ ਹੋ ਜਾਂਦੀ ਤੇ ਫਿਰ ਸੁੱਕ ਜੇ।
ਬਸ।
ਇਹਦਾ ਪੱਟਣੇ ਪੈਂਦਾ ਫਿਰ ਦੁਬਾਰਾ।
ਮੇਰੇ ਹਿਸਾਬ ਨਾਲ ਜੇ ਪੱਟੀ ਚੱਲੇ ਫਿਰ ਹੋਰ ਦੇਵੇ ਫਲ, ਕਿ ਬਸ ਇੰਨੇ ਕੁ ਦਊਗਾ। ਉਰੇ ਗਾਇਜ਼ ਸਵੇਰੇ ਸਵੇਰੇ ਡੈਡੀ ਹੋਰੇ ਜਿਹੜੀ ਆਪਣੀ ਤੂੜੀ ਵਾਲੀ ਮਸ਼ੀਨ ਆ, ਉਹਨੂੰ ਦੇਖ ਰਹੇ ਨੇ, ਉਹਦੀ ਰਿਪੇਅਰ ਵਗੈਰਾ ਕਰ ਰਹੇ ਨੇ, ਟਰੈਕਟਰ ਦੇ ਵਿੱਚ ਜਿਹੜਾ ਤੇਲ ਤੂਲ ਭਰ ਰਹੇ ਨੇਗੇ। ਤੇ ਸਵੇਰੇ ਸਵੇਰੇ ਆਹ ਕੰਮ ਆਪਣੇ ਚੱਲਦਾ ਹੈ ਫਿਰ। ਆ ਬਾਂਹ ਤੇ ਕੀ ਹੋ ਗਿਆ? ਮਨਵੀਰ, ਕੀ ਹੋ ਗਿਆ?
ਘਰ ਦੇ ਪਿਛਲੇ ਪਾਸੇ ਗਾਰ ਜ਼ੋਰ ਤਾਂ ਨੀ ਲੱਗਿਆ ਬਾਹਲਾ?
ਗੁੜਗੀ?
ਨਾ ਨਾ, ਕੁਛ ਨਹੀਂ, ਸੈੱਟ ਆਉਂਦੀ ਹੈ। ਚੱਲ ਕੰਜਰਾ, ਪਹਿਲਾਂ ਵੱਡਾ ਪਾਣੀ ਦਾ ਗਲਾਸ ਭਰੀ, ਫਿਰ ਇੱਕ ਪਾ ਹੋ ਦੇ ਤੇ ਚਾਹ ਪਾਈ ਘੁੱਟ।
ਚਾਹ ਪਾਈ ਪਈ ਆ। ਅੱਗੇ ਨੀ ਦਿਸੇ ਨਹੀਂ ਕਦੇ ਗਈਆਂ, ਕਿੱਧਰ ਆ ਗਈਆਂ ਜੇ?
ਭੂਆ ਤੋਂ ਡਰ ਗਈਆਂ।
ਆਹੋ, ਬਾਬੇ ਨੂੰ ਕਹਿ ਦੇ ਭਰੀ ਨਵਾ ਦਿਆ ਕਰੇ, ਨਹੀਂ ਤਾਂ ਲੈ ਜਾ, ਲੈ ਜਾ ਪਾਣੀ ਛੱਡ ਕੇ ਮੋਟਰ ਤੇ ਲੈ ਕੇ ਭਰੀ ਨਵਾ ਦੇ।
ਵਿਚਾਰੀ। ਸਾਰੇ ਲਵੇਟ ਤੇ।
ਆਪ ਵੀ ਮੈਂ ਤਾਂ ਆਪ ਮਸਾਂ ਮੋੜ ਕੇ ਲਿਆਵਾਂ। ਤਾਈਓ ਗੱਗੂ ਨੂੰ ਫੋਨ ਕਰਿਆ ਫਿਰ ਤੂੰ ਵੀ। ਵੀ ਇੱਥੇ ਆ ਜਾ ਭਾਈ, ਉਰੇ ਤਾਂ ਆਉਂਦੇ ਨੇ, ਉਧਰੋਂ ਵਿਹੜੇ ਵਾਲੇ ਅੱਡੇ ਤੋਂ ਮੋੜ ਕੇ ਲਿਆਇਆ ਉਧਰੋਂ।
ਅੱਛਾ, ਇੰਨੀ ਦੂਰ ਵਗ ਗਈਆਂ ਸੀ?
ਇੱਧਰੋਂ। ਹੋਰ ਪਹਿਲਾਂ ਤਾਂ ਉਹ ਦੂਜਿਆਂ ਦੇ ਖੇਤਾਂ ਕੋਲੋਂ ਮੋੜ ਕੇ ਲਿਆਇਆ।
ਹਾਂ, ਉਧਰ ਤਾਂ।
ਕੋਟੇ ਜਿਹੇ ਨੇ ਪਾਏ ਹੋਏ ਨਵੇਂ। ਉੱਥੋਂ ਮੁੜ ਕੇ ਆਈਆਂ ਨੇ, ਫਿਰ ਇੱਧਰ ਡਰੇਨ ਪੈ ਗਈਆਂ ਸਿੱਧੀ, ਸੜਕ ਪੈ ਗਈ ਫਿਰ।
ਗਾਇਸ, ਉਰੇ ਜਿਹੜੀਆਂ ਮੈਸਾਂ ਸੀ ਉਹ ਖੋ ਗਈਆਂ ਸੀ।
ਖੋ ਗਈਆਂ ਨਹੀਂ ਸੀ, ਮਤਲਬ ਟੋਬੇ ਤੇ ਲੈ ਕੇ ਗਏ ਸੀਗੇ ਤੇ ਉੱਥੋਂ ਨਾ ਡਰ ਗਈਆਂ। ਉੱਥੋਂ ਡਰ ਕੇ ਭੱਜ ਲਈਆਂ, ਕੋਈ ਕਿੱਧਰ ਨੂੰ ਭੱਗ ਗਈ, ਕੋਈ ਕਿੱਧਰ ਨੂੰ ਭੱਗ ਗਈ। ਡਰ ਕੇ ਭੱਜ ਲਈਆਂ ਤੇ ਇੱਕ ਮੈਸ ਤਾਂ ਇੱਥੇ, ਸੌਰੀ, ਹੱਸਣਾ ਨਹੀਂ ਚਾਹੀਦਾ, ਕਿਤੇ ਗੁੜ ਗਈ ਜਾ ਕੇ ਤੇ ਫਿਰ ਉਹਨੂੰ ਕੱਢ ਕੇ ਲਿਆਏ ਨੇ। ਤੇ ਚਲੋ ਹੁਣ ਫਾਈਨਲੀ ਸਾਰੀਆਂ ਘਰੇ ਪਹੁੰਚ ਗਈਆਂ। ਅੱਗੇ ਨੂੰ ਤਾਂ ਵਿਚਾਰੀਆਂ ਘਰੇ ਹੀ ਪਹਿਲਾਂ, ਕਿਉਂਕਿ ਲਾਈਟ ਵਗ ਜਾਂਦੀ ਸੀ, ਤਾਂ ਕਰਕੇ ਟੋਬੇ ਤੇ ਲੈ ਜਾਂਦੇ ਸੀ। ਅੱਜ ਟੋਬੇ ਤੇ ਇਹ ਜਿਹਾ ਲੈ ਕੇ ਗਏ ਕਿ ਡਰ ਕੇ ਭੱਜ ਗਈਆਂ ਸਾਰੀਆਂ। ਤੇ ਚਲੋ ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ। ਤੇ ਲੋ ਗਾਇਸ, ਜਿਹੜਾ ਅੱਜ ਦਾ ਵਲੌਗ ਉਹ ਵੀ ਆਪਾਂ ਐਂਡ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵਲੌਗ ਦੇ ਨਾਲ। ਜਦੋਂ ਤੱਕ ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕੋਲ ਵਾਲਾ ਜਿਹੜਾ ਬੈਲ ਆਈਕਨ ਹੈ ਉਹ ਵੀ ਪ੍ਰੈਸ ਕਰ ਲਿਓ। ਤੇ ਚਲੋ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਤਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ, ਹਮੇਸ਼ਾ ਖੁਸ਼ ਰਿਹਾ ਕਰੋ। Stay happy, stay healthy, bye bye.